ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ ਬੁਟੀਕ ਤੇ। ਅੱਜ ਅਸੀਂ ਤੁਹਾਡੇ ਕੋਲ ਲੈ ਕੇ ਆਏ ਹਾਂ ਇਹ ਰੈਡੀਮੇਡ ਗਲੇ ਵਾਲਾ ਹੀ ਸ਼ਰਟ ਹੈ, ਠੀਕ ਹੈ। ਇਸ ਦਾ ਗਲਾ ਪਹਿਲਾਂ ਹੀ ਬਣਿਆ ਹੋਇਆ, ਇਸ ਦੀ ਅਸੀਂ ਤੁਹਾਨੂੰ ਕਟਿੰਗ ਦੱਸਾਂਗੇ। ਇਹ ਮੈਚਿੰਗ ਸੂਟ ਸੀਗਾ, ਇਹ ਸਲਵਾਰ ਮੈਂ ਰੈਡੀ ਕਰ ਲਈ ਹੈ। ਸ਼ਰਟ ਦੀ ਕਟਿੰਗ ਤੁਹਾਨੂੰ ਦੱਸਾਂਗੇ। ਇਹ ਸਾਡੇ ਕੋਲ ਨਾਪ ਹੈਗਾ, ਠੀਕ ਹੈ ਜੀ। ਨਾਪ ਦੇ ਅਕੋਰਡਿੰਗ ਇਸ ਦੀ ਅਸੀਂ ਕਟਿੰਗ ਕਰਾਂਗੇ। ਇਹ ਤੁਸੀਂ ਦੇਖ ਸਕਦੇ ਹੋ, ਇਸ ਦਾ ਗਲਾ ਪਹਿਲਾਂ ਹੀ ਹਾਫ ਬਣਿਆ ਹੋਇਆ, ਫਰੰਟ ਵਾਲਾ ਬਣਿਆ ਹੋਇਆ, ਬੈਕ ਅਸੀਂ ਖੁਦ ਬਣਾਵਾਂਗੇ, ਠੀਕ ਹੈ। ਇਸ ਦੀ ਕਟਿੰਗ ਅਸੀਂ ਕਿਸ ਤਰ੍ਹਾਂ ਕਰਨੀ ਹੈ, ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਜੀ, ਤਾਂ ਹੀ ਤੁਹਾਨੂੰ ਪਤਾ ਚੱਲੇਗਾ ਕਿ ਅਸੀਂ ਕਿਸ ਤਰ੍ਹਾਂ ਇਸ ਦੀ ਕਟਿੰਗ ਕਰਦੇ ਹਾਂ। ਹੁਣ ਅਸੀਂ ਇਸ ਦੀ ਇਹ ਵਾਲੀ ਸਿਲਾਈ ਜੋ ਲੱਗੀ ਹੋਈ ਹੈ, ਇਸ ਨੂੰ ਕੱਢ ਦੇਵਾਂਗੇ। ਇਸ ਤਰ੍ਹਾਂ ਤੁਸੀਂ ਇਹਨੂੰ ਅਲੱਗ-ਅਲੱਗ ਕਰ ਲੈਣਾ। ਇਹ ਦੇਖੋ, ਇਹ ਕੱਚੀ ਲੱਗੀ ਹੁੰਦੀ ਹੈ, ਵੱਡੇ ਬੱਖੀ ਦੇ ਵਿੱਚ ਸਿਲਾਈ ਲੱਗੀ ਹੁੰਦੀ ਹੈ, ਆਸਾਨ ਨਿਕਲ ਜਾਂਦੀ ਸੌਖੇ ਤਰੀਕੇ ਨਾਲ। ਦੇਖੋ ਦੇਖੋ ਅਸੀਂ ਇਸ ਨੂੰ ਅਲੱਗ-ਅਲੱਗ ਕਰ ਲਿਆ ਦੋਨਾਂ ਪੀਸਾਂ ਨੂੰ। ਇਹ ਸਾਡਾ ਫਰੰਟ ਵਾਲਾ ਪੀਸ ਹੈ, ਇਹ ਸਾਡਾ ਬੈਕ ਸਾਈਡ ਹੈ। ਚਨੌਨ ਦੇ ਵਿੱਚ ਕੱਪੜਾ ਹੈ, ਠੀਕ ਹੈ। ਦੁਪੱਟਾ ਜਿਵੇਂ ਹੁੰਦਾ ਸ਼ਿਫੋਨ ਦਾ, ਉਸ ਦੇ ਵਿੱਚ ਸ਼ਰਟ ਬੰਨੀ ਹੋਈ ਹੈ ਕੱਪੜੇ, ਠੀਕ ਹੈ। ਇਹ ਤੁਸੀਂ ਦੇਖ ਸਕਦੇ ਹੋ, ਫਰੰਟ ਦੇ ਉੱਪਰ ਇਸ ਤਰ੍ਹਾਂ ਛੋਟੇ ਛੋਟੇ ਸਟੋਨ ਨੇ ਬਹੁਤ ਜ਼ਿਆਦਾ। ਹੁਣ ਅਸੀਂ ਇਸ ਦੀ ਕਟਿੰਗ ਕਰਾਂਗੇ। ਇਹ ਦੇਖੋ, ਤੁਸੀਂ ਇਸ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ, ਗਲੇ ਨੂੰ ਇਸ ਤਰ੍ਹਾਂ ਫੜ ਲਓ, ਇਸ ਦਾ ਸੈਂਟਰ ਕਰ ਲਓ ਇਸ ਤਰ੍ਹਾਂ। ਤੁਸੀਂ ਇਸ ਤਰ੍ਹਾਂ ਸੈਂਟਰ ਕਰਕੇ ਸ਼ਰਟ ਦਾ ਇਸ ਨੂੰ ਚੰਗੇ ਤਰੀਕੇ ਨਾਲ ਵਿਛਾ ਲਓ। ਇਹ ਸਾਡੀ ਲਾਈਨਿੰਗ ਵਾਲੀ ਸ਼ਰਟ ਹੈ, ਅਸੀਂ ਨਾਲ ਹੀ ਤੁਹਾਨੂੰ ਲਾਈਨਿੰਗ ਵੀ ਕਟਿੰਗ ਕਰਕੇ ਦੱਸਾਂਗੇ, ਠੀਕ ਹੈ। ਹੁਣ ਇਸ ਦੀ ਸੈਟਿੰਗ ਕਰਦੇ ਹਾਂ। ਦੇਖੋ, ਅਸੀਂ ਗਲੇ ਦਾ ਸੈਂਟਰ ਕਰਕੇ ਇਸ ਤਰ੍ਹਾਂ ਕੱਪੜੇ ਦਾ ਤੇ ਇਸ ਨੂੰ ਸਿੱਧੇ ਦਾ ਸਿੱਧਾ ਰੱਖ ਲਿਆ ਕੱਪੜੇ ਨੂੰ। ਹੁਣ ਅਸੀਂ ਘੇਰੇ ਦੇ ਅਕੋਰਡਿੰਗ ਇਸ ਦੀ ਚੌੜਾਈ ਕਟਿੰਗ ਕਰਾਂਗੇ। ਘੇਰਾ ਹੈਗਾ ਸਾਡਾ ਬਾਈ ਇੰਚ, ਉਸ ਦੇ ਵਿੱਚ ਅਸੀਂ ਤਿੰਨ ਇੰਚ ਪਲੱਸ ਕਰਾਂਗੇ, ਟੋਟਲ ਸਾਡਾ ਹੋ ਜਾਏਗਾ ਪੱਚੀ ਇੰਚ। ਤੁਸੀਂ ਐਕਸਟਰਾ ਵੀ ਲੈ ਸਕਦੇ ਹੋ, ਛੱਬੀ ਵੀ ਲੈ ਸਕਦੇ ਹੋ। ਅਸੀਂ ਤੇਰ੍ਹਾਂ ਤੇਰ੍ਹਾਂ ਇੰਚ ਇੱਥੋਂ ਰੱਖ ਕੇ ਇਸ ਦੀ ਕਟਿੰਗ ਕਰਾਂਗੇ। ਇਸ ਤਰ੍ਹਾਂ ਤੁਸੀਂ ਨਿਸ਼ਾਨਾਂ ਨੂੰ ਮਿਲਾ ਕੇ ਸਿੱਧੇ ਦਾ ਸਿੱਧਾ ਇੱਥੋਂ ਅਸੀਂ ਕਟਿੰਗ ਕਰ ਦਾਂਗੇ ਕੱਪੜੇ ਨੂੰ।
ਇਹ ਦੇਖੋ, ਅਸੀਂ ਕਟਿੰਗ ਕਰ ਲਈ। ਇਸੇ ਤਰ੍ਹਾਂ ਅਸੀਂ ਹੁਣ ਦੂਸਰੇ ਪੀਸ ਨੂੰ ਰੱਖਾਂਗੇ। ਇਸ ਦਾ ਸੈਂਟਰ ਕਰਨ ਦੀ ਲੋੜ ਨਹੀਂ, ਕਿਉਂਕਿ ਇਹ ਪੀਸ ਸਾਡਾ ਬੈਕ ਸਾਈਡ ਹੈ। ਇਸ ਨੂੰ ਅਸੀਂ ਇੱਕ ਸਾਈਡ ਤੋਂ ਲਵਾਂਗੇ ਇਸ ਤਰ੍ਹਾਂ, ਠੀਕ ਹੈ। ਬਾਕੀ ਪੀਸ ਵਿੱਚੋਂ ਅਸੀਂ ਬਾਂਹ ਬਣਾਵਾਂਗੇ, ਇਸ ਤਰ੍ਹਾਂ ਲਵਾਂਗੇ ਅਸੀਂ ਇਹਨੂੰ। ਇਹਨੂੰ ਚੰਗੀ ਤਰ੍ਹਾਂ ਤੁਸੀਂ ਸੈੱਟ ਕਰ ਲੈਣਾ। ਜਿੰਨੀ ਚੌੜਾਈ ਅਸੀਂ ਫਰੰਟ ਵਾਲੇ ਪੀਸ ਦੀ ਰੱਖੀ, ਓਨੀ ਇਸ ਪੀਸ ਦੀ ਰੱਖਾਂਗੇ, ਤੇਰਾਂ ਇੰਚ। ਇਸ ਨੂੰ ਅਸੀਂ ਇਸ ਤਰ੍ਹਾਂ ਉੱਪਰ ਰੱਖ ਕੇ ਐਵੇਂ ਸੈੱਟ ਕਰ ਲਾਂਗੇ। ਇਸ ਤਰ੍ਹਾਂ ਇਹ ਜੋ ਸਾਡਾ ਐਕਸਟਰਾ ਕੱਪੜਾ ਹੈ, ਉਸ ਦੀ ਅਸੀਂ ਕਟਿੰਗ ਕਰ ਦਾਂਗੇ, ਠੀਕ ਹੈ। ਇਹ ਚਨੌਨ ਦਾ ਕੱਪੜਾ ਹੈ, ਥੋੜ੍ਹਾ ਸਟ੍ਰੈਚੇਬਲ ਹੁੰਦਾ ਹੈ, ਠੀਕ ਹੈ। ਠੀਕ ਹੈ ਜੀ, ਇਹ ਸਾਡੇ ਦੋਨੋਂ ਪੀਸਾਂ ਦੇ ਘੇਰੇ ਕਟਿੰਗ ਹੋ ਗਏ, ਠੀਕ ਹੈ। ਇਹ ਮੈਚਿੰਗ ਸੂਟ ਸੀਗਾ। ਹੁਣ ਅਸੀਂ ਇਸ ਦੀ ਲਾਈਨਿੰਗ ਕੱਟਾਂਗੇ। ਜਿੰਨਾ ਅਸੀਂ ਘੇਰਾ ਲਿਆ ਹੋਇਆ, ਉਸ ਤੋਂ ਅਸੀਂ ਇੱਕ ਇੰਚ ਪਲੱਸ ਕਰਾਂਗੇ, ਠੀਕ ਹੈ। ਘੇਰੇ ਦੇ ਵਿੱਚ ਜ਼ਿਆਦਾ ਰੱਖਾਂਗੇ ਲਾਈਨਿੰਗ ਦਾ ਕੱਪੜਾ। ਜਿਸ ਤਰ੍ਹਾਂ ਅਸੀਂ ਤੇਰਾਂ ਲਿਆ ਹੋਇਆ, ਟੋਟਲ ਹੋ ਗਿਆ ਛੱਬੀ, ਅਸੀਂ ਇਸ ਦਾ ਲਵਾਂਗੇ ਲਾਈਨਿੰਗ ਦਾ ਸਤਾਈ ਇੰਚ ਲਵਾਂਗੇ, ਠੀਕ ਹੈ ਜੀ। ਹੁਣ ਕੱਟਦੇ ਹਾਂ ਲਾਈਨਿੰਗ। ਇਹ ਸਾਡੇ ਕੋਲ ਲਾਈਨਿੰਗ ਹੈ ਜੀ। ਇਸ ਨੂੰ ਅਸੀਂ ਇਸ ਤਰ੍ਹਾਂ ਡਬਲ ਕਰ ਲਾਂਗੇ। ਇਹ ਦੇਖੋ, ਬਾਹਰ ਜੁੜਿਆ ਹੋਇਆ। ਅਸੀਂ ਪਹਿਲਾਂ ਇਸ ਦੀ ਲੈਂਥ ਕਟਿੰਗ ਕਰਾਂਗੇ, ਬਤਾਲੀ ਇੰਚ ਲੈਂਥ ਕਟਿੰਗ ਕਰਾਂਗੇ ਇਸ ਤਰ੍ਹਾਂ, ਠੀਕ ਹੈ। ਐਵੇਂ ਵਿਛਾ ਲਓ। ਘੇਰਾ ਅਸੀਂ ਬਾਅਦ ਵਿੱਚ ਕਰਾਂਗੇ ਇਸ ਦਾ, ਪਹਿਲਾਂ ਅਸੀਂ ਲੈਂਥ ਲਵਾਂਗੇ। ਇਹ ਦੇਖੋ ਜੀ, ਬਤਾਲੀ ਇੰਚ ਸਾਡੀ ਲੈਂਥ ਹੈ, ਇਹ ਅਸੀਂ ਲੈ ਲਈ। ਇੱਥੋਂ ਅਸੀਂ ਕਟਿੰਗ ਕਰ ਦਾਂਗੇ ਇਸ ਨੂੰ।
ਹੁਣ ਅਸੀਂ ਲਾਈਨਿੰਗ ਦਾ ਘੇਰਾ ਕੱਢਾਂਗੇ। ਇਹ ਦੇਖੋ, ਇਸ ਤਰ੍ਹਾਂ ਲਾਈਨਿੰਗ ਨੂੰ ਤੁਸੀਂ ਖੋਲ੍ਹ ਲੈਣਾ ਇਸ ਤਰ੍ਹਾਂ। ਇਹ ਦੇਖੋ, ਬਾਹਰ ਜੁੜਿਆ ਹੋਇਆ, ਇਸ ਤਰ੍ਹਾਂ ਖੋਲ੍ਹ ਲਓ। ਇਸ ਨੂੰ ਪੂਰੀ ਨੂੰ ਖੋਲ੍ਹ ਕੇ ਦੂਸਰੇ ਸਿਰੇ ਤੱਕ ਇਸ ਤਰ੍ਹਾਂ ਮਿਲਾ ਲਓ, ਠੀਕ ਹੈ। ਇਹ ਦੇਖੋ, ਲੈਂਥ ਵਿੱਚ ਆ ਜਾਏਗਾ, ਬਾਹਰ ਖੁੱਲ੍ਹ ਜਾਏਗਾ, ਦੇਖੋ, ਠੀਕ ਹੈ। ਇਸ ਤਰ੍ਹਾਂ ਅਸੀਂ ਇਸ ਨੂੰ ਡਬਲ ਫੋਲਡ ਕਰਕੇ ਜਿੰਨੀ ਵੀ ਸਾਨੂੰ ਚੌੜਾਈ ਚਾਹੀਦੀ ਹੈ, ਅਸੀਂ ਇਸ ਦੀ ਕਟਿੰਗ ਕਰ ਲਾਂਗੇ। ਲੰਬਾਈ ਤਾਂ ਅਸੀਂ ਕਟਿੰਗ ਕਰ ਲਈ ਬਤਾਲੀ ਇੰਚ। ਹੁਣ ਅਸੀਂ ਘੇਰਾ ਕਟਿੰਗ ਕਰਾਂਗੇ ਲਾਈਨਿੰਗ ਦਾ। ਇਹ ਦੇਖੋ, ਅਸੀਂ ਸਾਢੇ ਤੇਰਾਂ ਇੰਚ ਲਵਾਂਗੇ, ਠੀਕ ਹੈ। ਚੌਦਾਂ ਵੀ ਲੈ ਸਕਦੇ ਹੋ ਐਕਸਟਰਾ, ਠੀਕ ਹੈ। ਇਹ ਦੇਖੋ, ਅਸੀਂ ਚੌਦਾਂ ਰੱਖ ਲਿਆ, ਬਾਕੀ ਜੋ ਵੀ ਸਾਡਾ ਐਕਸਟਰਾ ਵਾਧੂ ਕੱਪੜਾ ਹੋਏਗਾ ਉਹ ਕਟਿੰਗ ਹੋ ਜਾਏਗਾ। ਹੁਣ ਅਸੀਂ ਇਸ ਨੂੰ ਸੈੱਟ ਕਰਦੇ ਹਾਂ ਪੂਰਾ ਪੂਰਾ। ਦੇਖੋ, ਅਸੀਂ ਚੰਗੀ ਤਰ੍ਹਾਂ ਇਸ ਦੇ ਵੱਟ ਵਗੈਰਾ ਕੱਢ ਲਏ ਨੇ, ਠੀਕ ਹੈ। ਹੁਣ ਅਸੀਂ ਇਸ ਤੋਂ ਇਸ ਦੀ ਕਟਿੰਗ ਕਰ ਦਾਂਗੇ ਲਾਈਨਿੰਗ ਦੀ। ਜਿੰਨਾ ਸਾਨੂੰ ਘੇਰਾ ਚਾਹੀਦਾ ਸੀਗਾ ਉਹ ਅਸੀਂ ਰੱਖ ਲਿਆ। ਇਹ ਸਾਡੀ ਲਾਈਨਿੰਗ ਹੋ ਗਈ। ਇਹ ਸਾਡੇ ਕੋਲ ਸਾਡੀ ਸਾਡੀ ਸ਼ਰਟ ਇਹਦੇ ਪੀਸ ਕਟਿੰਗ ਕੀਤੇ ਹੋਏ। ਹੁਣ ਅਸੀਂ ਲਾਈਨਿੰਗ ਐਂਡ ਸ਼ਰਟ ਇਕੱਠੀ ਕੱਟਾਂਗੇ। ਮੇਰੇ ਕਟਿੰਗ ਕਰਨ ਦਾ ਤਰੀਕਾ ਇਹੀ ਹੈ, ਮੈਂ ਲਾਈਨਿੰਗ ਐਂਡ ਸ਼ਰਟ ਦੋਨੋਂ ਇਕੱਠੇ ਹੀ ਕਟਿੰਗ ਕਰਦੀ ਹਾਂ। ਕਈ ਭੈਣਾਂ ਕੀ ਕਰਦੀਆਂ ਕਿ ਪਹਿਲਾਂ ਸ਼ਰਟ ਕਟਿੰਗ ਕਰ ਲੈਂਦੇ, ਫਿਰ ਉੱਪਰ ਰੱਖ ਕੇ ਲਾਈਨਿੰਗ ਕੱਟ ਲੈਂਦੇ ਨੇ। ਆਪੋ ਆਪਣਾ ਤਰੀਕਾ ਹੈ, ਜਿਵੇਂ ਜਿਸ ਨੂੰ ਸਹੀ ਬੈਠਦਾ, ਠੀਕ ਹੈ ਜੀ। ਆਓ ਜੀ, ਕਰਦੇ ਹਾਂ ਇਸ ਦੀ ਸੈਟਿੰਗ। ਸਭ ਤੋਂ ਪਹਿਲਾਂ ਅਸੀਂ ਬੈਕ ਪੀਸ ਰੱਖਾਂਗੇ ਸ਼ਰਟ ਦਾ। ਇਸ ਦੀ ਪ੍ਰੋਪਰ ਤੁਸੀਂ ਸੈਟਿੰਗ ਕਰ ਲਓ। ਇਸ ਦਾ ਸੈਂਟਰ ਕਰਕੇ ਇਸ ਨੂੰ ਪ੍ਰੈਸ ਲਗਾ ਕਰਕੇ ਅਤੇ ਕੱਪੜੇ ਨੂੰ ਬਿਲਕੁਲ ਬਰਾਬਰ ਕਰਕੇ ਇਸ ਤਰ੍ਹਾਂ ਵਿਛਾ ਲਓ, ਬੈਕ ਪੀਸ ਵੀ ਅਤੇ ਫਰੰਟ ਪੀਸ ਵੀ, ਠੀਕ ਹੈ। ਦੇਖੋ, ਇਸ ਤਰ੍ਹਾਂ ਜੀ ਆਪਾਂ ਇਸ ਨੂੰ ਸੈੱਟ ਕਰਕੇ ਪੂਰਾ ਕੱਪੜੇ ਨੂੰ ਇਸ ਤਰ੍ਹਾਂ ਪ੍ਰੈਸ ਕਰ ਲੈਣਾ, ਬੈਕ ਸਾਈਡ ਨੂੰ ਵੀ, ਫਰੰਟ ਸਾਈਡ ਨੂੰ ਵੀ, ਠੀਕ ਹੈ। ਸਾਡੇ ਐਕਸਟਰਾ ਕੱਟਣ ਦਾ ਇਹੀ ਮਤਲਬ ਹੁੰਦਾ ਕਿ ਜੇ ਆਪਾਂ ਇੱਕ ਡੇਢ ਇੰਚ ਵੱਧ ਕੱਟਦੇ ਹਾਂ ਤਾਂ ਉਹ ਸਾਡਾ ਜਦੋਂ ਇੱਧਰ ਵੱਧ ਘੱਟ ਹੋ ਜਾਂਦਾ ਕੱਪੜਾ, ਉਸ ਦੇ ਵਿੱਚ ਨਿਕਲ ਜਾਂਦਾ। ਸਾਨੂੰ ਉਹਦਾ ਫਾਇਦਾ ਹੀ ਹੁੰਦਾ ਜਿਹੜਾ ਅਸੀਂ ਵੱਧ ਰੱਖਦੇ ਹਾਂ ਕਿ ਸਾਡਾ ਕੱਪੜਾ ਘੱਟ ਨਹੀਂ ਪਊਗਾ।
ਇਹ ਦੇਖੋ, ਮੈਂ ਹੁਣ ਇਹ ਸ਼ਰਟ ਦਾ ਅਗਲਾ ਪੀਸ ਰੱਖਣ ਲੱਗੀ ਉੱਪਰ ਹੀ। ਇਸ ਨੂੰ ਮੈਂ ਸਿੱਧਾ ਹੀ ਰੱਖਾਂਗੀ, ਪੁੱਠਾ ਨਹੀਂ ਕਰਾਂਗੀ, ਕਿਉਂਕਿ ਇਸ ਦੇ ਉੱਪਰ ਮੈਂ ਲਾਈਨਿੰਗ ਰੱਖ ਦੇਣੀ ਹੈ। ਜੋ ਵੀ ਮੈਂ ਨਿਸ਼ਾਨ ਲਾਵਾਂਗੀ ਉਹ ਸਾਰੇ ਲਾਈਨਿੰਗ ਦੇ ਉੱਪਰ ਆ ਜਾਣਗੇ, ਠੀਕ ਹੈ। ਇਹ ਦੇਖੋ, ਇਸ ਨੂੰ ਪੂਰੇ ਤੁਸੀਂ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਕੱਪੜੇ ਨੂੰ, ਪਿੰਨ ਵਗੈਰਾ ਲਗਾ ਲਓ। ਲਾਈਨਿੰਗ ਵਾਲੇ ਕੱਪੜੇ ਦਾ ਇਹ ਹੁੰਦਾ ਹੈ ਕਿ ਕੋਈ ਵੀ ਕਿੰਨਾ ਵੀ ਐਕਸਪਰਟ ਹੋਏ, ਇਹ ਖਿਸਕ ਹੀ ਜਾਂਦਾ ਹੈ ਜੀ। ਇਹਦੀ ਇਹੀ ਖਾਸੀਅਤ ਹੈ ਕਿ ਲਾਈਨਿੰਗ ਵਾਲੇ ਕੱਪੜੇ 'ਤੇ ਥੋੜ੍ਹਾ ਟਾਈਮ ਜ਼ਿਆਦਾ ਦੇਣਾ ਪੈਂਦਾ ਸਾਨੂੰ, ਠੀਕ ਹੈ। ਇਹ ਦੇਖੋ, ਇਸ ਤਰ੍ਹਾਂ ਪੰਜ ਸੱਤ ਮਿੰਟ ਵੱਧ ਲਗਾ ਲਓ ਅਤੇ ਆਰਾਮ ਨਾਲ ਸੂਟ ਦੀ ਕਟਿੰਗ ਕਰੋ, ਠੀਕ ਹੈ ਜੀ। ਇਹ ਦੇਖੋ, ਹੁਣ ਅਸੀਂ ਦੋਨੋਂ ਪੀਸ ਰੱਖ ਲਏ ਨੇ। ਬੈਕ ਵਾਲਾ ਪੀਸ ਜੋ ਹੈ ਪੁੱਠਾ ਹੈ, ਇਹ ਵਾਲਾ ਸਿੱਧਾ ਹੈ, ਠੀਕ ਹੈ। ਉੱਪਰ ਇਸ ਦੇ ਲਾਈਨਿੰਗ ਰੱਖਾਂਗੇ, ਉਸ ਦੇ ਉੱਪਰ ਨਿਸ਼ਾਨ ਲਗਾਵਾਂਗੇ, ਠੀਕ ਹੈ। ਇਹ ਦੇਖੋ, ਇਹ ਅਸੀਂ ਲਾਈਨਿੰਗ ਜੋ ਇਸ ਦੀ ਕਟਿੰਗ ਕੀਤੀ ਸੀ, ਇਹ ਦੇਖੋ ਇਸ ਤਰ੍ਹਾਂ ਇਹਨੂੰ ਇਹ ਦੋ ਪੀਸ ਨੇ ਬਾਹਰ ਜੋੜਿਆ ਹੋਇਆ, ਇਸ ਤਰ੍ਹਾਂ ਉੱਪਰ ਵਾਲਾ ਜੁੜਿਆ ਹੋਇਆ ਪੀਸ ਅਸੀਂ ਇਸ ਤਰ੍ਹਾਂ ਉੱਪਰ ਰੱਖਾਂਗੇ। ਇਸ ਤਰ੍ਹਾਂ ਖੁੱਲ੍ਹਾ ਪੀਸ ਅਸੀਂ ਘੇਰੇ ਵੱਲ ਲੈ ਕੇ ਜਾਵਾਂਗੇ। ਇਸ ਤਰ੍ਹਾਂ ਤੁਸੀਂ ਰੱਖ ਕੇ, ਲਾਈਨਿੰਗ ਰੱਖ ਕੇ ਇਸ ਨੂੰ ਪ੍ਰੈਸ ਕਰ ਸਕਦੇ ਹੋ, ਠੀਕ ਹੈ। ਇਸ 'ਤੇ ਸੌਖੇ ਤਰੀਕੇ ਨਾਲ ਪ੍ਰੈਸ ਹੋ ਜਾਂਦੀ ਹੈ, ਕਾਟਨ ਹੈ। ਇਸ ਤਰ੍ਹਾਂ ਤੁਸੀਂ ਲਾਈਨਿੰਗ ਨੂੰ ਪ੍ਰੈਸ ਕਰ ਸਕਦੇ ਹੋ। ਦੇਖੋ, ਹੈ ਬਿਲਕੁਲ ਤੈਅ ਬੈਠ ਗਈ। ਆਪਣਾ ਹੇਠਾਂ ਵਾਲਾ ਕੱਪੜਾ ਵੀ ਐ ਬਿਲਕੁਲ ਬੈਠਾ ਹੋਇਆ, ਪਿੰਨ ਲੱਗੀ ਹੋਈ ਹੈ, ਕੋਈ ਵੱਧ ਨਹੀਂ, ਕੋਈ ਘੱਟ ਨਹੀਂ, ਠੀਕ ਹੈ ਜੀ। ਸਾਰਾ ਕੁਝ ਰੈਡੀ ਹੋ ਗਿਆ। ਦੇਖੋ, ਕੱਪੜਾ ਵੀ, ਲਾਈਨਿੰਗ ਵੀ, ਇਹ ਫਰੰਟ ਪੀਸ ਹੈ, ਬੈਕ ਪੀਸ ਹੈ, ਇਹ ਲਾਈਨਿੰਗ ਹੈ, ਠੀਕ ਹੈ। ਹੁਣ ਅਸੀਂ ਇਸ ਦੇ ਨਿਸ਼ਾਨ ਲਾਵਾਂਗੇ। ਇਹ ਲਾਈਨਿੰਗ ਵਾਲੀ ਸ਼ਰਟ ਹੈ, ਠੀਕ ਹੈ। ਇਸ ਦਾ ਤੀਰਾ ਰੱਖਾਂਗੇ ਬਾਰਾਂ ਇੰਚ, ਛੇ ਇੰਚ ਰੱਖਾਂਗੇ, ਨਾਪ ਦੇ ਅਕੋਰਡਿੰਗ ਹੀ ਤੀਰਾ ਰੱਖਾਂਗੇ, ਠੀਕ ਹੈ ਜੀ। ਇੱਥੋਂ ਅਸੀਂ ਰੱਖਾਂਗੇ ਸੱਤ ਇੰਚ। ਇਸ ਤਰ੍ਹਾਂ ਤੁਸੀਂ ਲਾਈਨ ਡਰਾ ਕਰ ਲਓ। ਇੱਥੋਂ ਵੀ ਅਸੀਂ ਸਾਢੇ ਪੰਜ, ਠੀਕ ਹੈ। ਇਸ ਨੂੰ ਇਸ ਤਰ੍ਹਾਂ ਮਿਲਾ ਦਿਓ।
ਚੈਸਟ ਹੈਗੀ ਹੈ ਬਾਈ ਇੰਚ, ਇੱਥੋਂ ਅਸੀਂ ਰੱਖਾਂਗੇ ਗਿਆਰਾਂ ਇੰਚ, ਬਾਈ ਇੰਚ ਦਾ ਹਾਫ, ਠੀਕ ਹੈ। ਇੱਥੋਂ ਅਸੀਂ ਕਮਰ ਲਵਾਂਗੇ ਛੇ ਇੰਚ ਤੇ। ਹਿੱਪ ਦੀ ਸਾਈਡ ਹੈਗੀ ਸਾਡੀ ਸੋਲਾਂ ਇੰਚ, ਠੀਕ ਹੈ। ਇੱਥੋਂ ਅਸੀਂ ਹਿੱਪ ਲਵਾਂਗੇ ਸਾਢੇ ਉੱਨੀ, ਇੱਕ ਇੰਚ ਪਲੱਸ ਕਰਾਂਗੇ ਪਲੇਟਾਂ ਵਾਸਤੇ ਕੱਪੜਾ, ਠੀਕ ਹੈ, ਸਾਢੇ ਵੀਹ ਇੰਚ ਲਵਾਂਗੇ। ਹਿੱਪ ਵੀ ਸਾਡੀ ਹੈਗੀ ਬਾਈ ਇੰਚ ਹੈ, ਅਸੀਂ ਇੱਕ ਇੰਚ ਇੰਚ ਐਕਸਟਰਾ ਲਿਆ ਹੋਇਆ ਲਾਈਨਿੰਗ ਦਾ, ਇੱਥੋਂ ਆਪਾਂ ਲਵਾਂਗੇ ਤੇਈ ਇੰਚ, ਇਹਨੂੰ ਵਿੱਚ ਐਡ ਕਰਕੇ ਟੋਟਲ ਲਵਾਂਗੇ ਤੇਈ ਇੰਚ, ਠੀਕ ਹੈ ਜੀ। ਇਹਨੂੰ ਇਸ ਤਰ੍ਹਾਂ ਮਿਲਾ ਦੇਣਾ ਹੈ ਤੁਸੀਂ। ਇੱਕ ਇੰਚ ਤੇ ਅਸੀਂ ਕਾਟ ਪਾਵਾਂਗੇ ਫਰੰਟ ਵਾਲੀ, ਇਸ ਦਾ ਅਸੀਂ ਹਾਫ ਕਰਾਂਗੇ। ਇਹ ਸਾਡੇ ਹੋ ਗਏ ਮੋਢੇ ਦੇ ਨਿਸ਼ਾਨ। ਹੁਣ ਅਸੀਂ ਲਾਵਾਂਗੇ ਪਲੇਟ, ਪਲੇਟਾਂ ਦੇ ਨਿਸ਼ਾਨ ਤਿਆਰ ਸਾਡੇ ਹੈਗੇ ਗਿਆਰਾਂ ਇੰਚ, ਅਸੀਂ ਰੱਖਾਂਗੇ ਸਾਢੇ ਗਿਆਰਾਂ। ਸੈਂਟਰ ਹੈਗਾ ਸਾਢੇ ਸੱਤ, ਪੌਣੇ ਚਾਰ, ਸੱਤ ਇੰਚ ਦਾ ਪਲੇਟ ਪਾਵਾਂਗੇ। ਇਸ ਤਰ੍ਹਾਂ ਇਸ ਨੂੰ ਮਿਲਾ ਦਿਓ। ਇਹੀ ਫਰੰਟ ਵਾਲੇ ਹੀ ਪੈਣਗੇ ਪਲੇਟਸ, ਸਾਈਡ ਵਾਲੀਆਂ ਪਲੋਈਆਂ ਨਹੀਂ ਪੈਣਗੀਆਂ, ਠੀਕ ਹੈ ਜੀ। ਆਓ ਹੁਣ ਕਰਦੇ ਹਾਂ ਇਸ ਦੀ ਕਟਿੰਗ, ਠੀਕ ਹੈ। ਦੇਖੋ, ਜੇਕਰ ਤੁਸੀਂ ਇਸ ਤਰ੍ਹਾਂ ਲਾਈਨਿੰਗ ਰੱਖ ਕੇ ਕਟਿੰਗ ਕਰਦੇ ਹੋ ਤਾਂ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ, ਇਸ ਦੀ ਬਸ ਇਹੀ ਕਾਟ ਪਾਣੀ ਹੈ ਤੁਸੀਂ, ਫਰੰਟ ਵਾਲੀ ਕਾਟ ਜਿਹੜੀ ਆ ਉਹ ਲਾਈਨਿੰਗ ਜੋੜਨ ਤੋਂ ਬਾਅਦ ਵਿੱਚ ਪਾਣੀ ਹੈ, ਠੀਕ ਹੈ। ਆਓ ਹੁਣ ਕਰਦੇ ਹਾਂ ਕਟਿੰਗ। ਇਹ ਦੇਖੋ, ਸਾਰੇ ਪੱਲੇ ਕਟਿੰਗ ਕਰਾਂਗੇ ਇਕੱਠੇ ਹੀ। ਇਹ ਦੇਖੋ, ਠੀਕ ਹੈ। ਇਹ ਬੈਕ ਪੀਸ ਹੈ, ਇਹ ਫਰੰਟ ਵਾਲਾ ਹੈ, ਇਹ ਲਾਈਨਿੰਗ ਦੇ ਦੋਨੋਂ ਪੀਸ ਨੇ, ਇਕੱਠੀ ਕਟਿੰਗ ਕਰਾਂਗੇ ਇਹਨਾਂ ਦੀ ਜੀ, ਠੀਕ ਹੈ। ਬਹੁਤ ਵਧੀਆ ਈਜ਼ੀ ਤਰੀਕੇ ਨਾਲ ਹੋ ਜਾਂਦੀ ਹੈ, ਬਸ ਥੋੜ੍ਹੀ ਜਿਹੀ ਮਿਹਨਤ ਵੱਧ ਕਰਨੀ ਪੈਂਦੀ ਹੈ ਇਸ ਨੂੰ ਸੈੱਟ ਕਰਨ ਲੱਗਿਆ, ਠੀਕ ਹੈ।
ਇਹ ਵਾਲੀ ਕਾਟ ਆਪਾਂ ਲਾਈਨਿੰਗ ਜੋੜਨ ਤੋਂ ਬਾਅਦ ਵਿੱਚ ਪਾਵਾਂਗੇ ਫਰੰਟ ਵਾਲੀ, ਠੀਕ ਹੈ। ਜਦੋਂ ਲਾਈਨਿੰਗ ਵਾਲਾ ਪੀਸ ਸਾਡਾ ਨਾਲ ਜੁੜ ਜਾਏਗਾ ਸ਼ਰਟ ਦੇ, ਫਿਰ ਉਹ ਆਪਣੇ ਆਪ ਹੀ ਇਹ ਲਾਈਨਿੰਗ ਵਾਲੀ ਕਾਟ ਜਿਹੜੀ ਆਪਾਂ ਨੂੰ ਪਤਾ ਲੱਗੇਗਾ ਕਿ ਇੱਥੇ ਪੈਣੀ ਹੈ, ਠੀਕ ਹੈ ਜੀ। ਹੁਣ ਅਸੀਂ ਘੇਰੇ ਦਾ ਨਿਸ਼ਾਨ ਲਾਵਾਂਗੇ। ਇੱਕ ਇੰਚ ਸਾਨੂੰ ਘੇਰਾ ਚਾਹੀਦਾ। ਲਾਈਨਿੰਗ ਅਸੀਂ ਇੱਕ ਇੰਚ ਵੱਧ ਰੱਖਾਂਗੇ। ਕਿੰਨਾ ਰੱਖਾਂਗੇ? ਬਾਈ ਇੰਚ। ਇੱਧਰ ਨੂੰ ਵਧਾ ਕੇ ਲਾਈਨਿੰਗ ਇੱਕ ਇੰਚ ਆਪਾਂ ਰੱਖਾਂਗੇ ਬਾਈ ਇੰਚ, ਠੀਕ ਹੈ ਜੀ। ਇਹ ਦੇਖੋ, ਬਾਈ ਇੰਚ ਅਸੀਂ ਲਾ ਲਿਆ। ਬਾਕੀ ਜਿੰਨਾ ਸਾਨੂੰ ਲੋੜ ਹੈਗਾ ਉਨਾ ਰੱਖ ਕੇ ਜੋ ਵੀ ਅਸੀਂ ਐਕਸਟਰਾ ਕੱਪੜਾ ਰੱਖਿਆ ਸੀ ਉਸ ਦੀ ਕਟਿੰਗ ਕਰ ਦਾਂਗੇ। ਇਸ ਤਰ੍ਹਾਂ ਇਹਨਾਂ ਨਿਸ਼ਾਨਾਂ ਨੂੰ ਮਿਲਾ ਲੈਣਾ ਹਿੱਪ ਨਾਲ ਘੇਰੇ ਨੂੰ, ਠੀਕ ਹੈ ਜੀ। ਇਹ ਦੇਖੋ, ਇਸੇ ਤਰ੍ਹਾਂ ਅਸੀਂ ਹੁਣ ਇਸ ਦੀ ਕਟਿੰਗ ਕਰ ਦੇਣੀ ਹੈ। ਓਕੇ ਜੀ, ਇਹ ਸਾਡੀ ਹੈਗੀ ਵੀਡੀਓ ਕੁੜਤੀ ਨੂੰ ਲਾਈਨਿੰਗ ਲਾਉਣ ਦਾ ਲਾਉਣ ਦੀ, ਠੀਕ ਹੈ, ਕਿਵੇਂ ਕਟਿੰਗ ਕਰਨੀ ਹੈ ਕਮੀਜ਼ ਦੀ, ਨਾਲ ਹੀ ਲਾਈਨਿੰਗ। ਜੇਕਰ ਤੁਹਾਨੂੰ ਇਹ ਆਈਡੀਆ ਵਧੀਆ ਲੱਗਿਆ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਠੀਕ ਹੈ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਠੀਕ ਹੈ ਜੀ। ਓਕੇ, welcome ਤੁਹਾਡਾ ਜੀ, ਬਹੁਤ ਬਹੁਤ ਧੰਨਵਾਦ ਸਾਡੇ ਚੈਨਲ ਮਹਿਕ ਬੁਟੀਕ ਤੇ। ਓਕੇ ਜੀ, thank you.